ਤਾਂ ਗੁਰੂ ਨਾਨਕ ਸਾਹਿਬ ਜੀ ਪੀਰ ਦਸਤਗੀਰ ਦੇ ਪੁੱਤਰ ਨੂੰ ਕਹਿੰਦੇ ਹਨ ਕਿ ਪੁੱਤਰਾ, ਇਹ ਕਲਯੁਗ ਹੈ, ਅੱਜ ਦੇ ਸਮੇਂ ਸਕਾ ਪਿਓ ਵੀ ਆਪਣੇ ਪੁੱਤਰ ਤੇ ਯਕੀਨ ਨਹੀਂ ਕਰਦਾ। ਉਹਨਾਂ ਸਭ ਨੂੰ ਯਕੀਨ ਦਿਵਾਉਣ ਲਈ ਆਪਾਂ ਇੱਥੋਂ ਕੋਈ ਵਸਤੂ ਲੈ ਕੇ ਜਾਵਾਂਗੇ ਤਾਂ ਜੋ ਉਹ ਯਕੀਨ ਕਰ ਲੈਣ ਕਿ ਆਪਾਂ ਖੰਡਾਂ ਬ੍ਰਹਮੰਡਾਂ ਦੀ ਯਾਤਰਾ ਕਰਕੇ ਆਏ ਹਾਂ। ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਪੁੱਤਰਾ, ਹੱਥ ਅੱਗੇ ਕਰੋ। ਤਾਂ ਗੁਰੂ ਨਾਨਕ ਸਾਹਿਬ ਜੀ ਬਾਟੇ ਦੇ ਅੰਦਰ ਦੇਗ ਪ੍ਰਗਟ ਕਰਕੇ ਉਸਦੇ ਹੱਥ ਵਿੱਚ ਰੱਖ ਦਿੰਦੇ ਹਨ। ਫਿਰ ਜਦੋਂ ਇਹ ਵਾਪਸ ਧਰਤੀ ਤੇ ਆਉਂਦੇ ਹਨ ਤਾਂ ਪੀਰ ਦਸਤਗੀਰ ਦਾ ਪੁੱਤਰ ਅੱਖਾਂ ਖੋਲ੍ਹਦਿਆਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ, ਲੱਖਾਂ ਹੀ ਪਤਾਲ, ਲੱਖਾਂ ਹੀ ਆਕਾਸ਼, ਜਿਸ ਦਾ ਕੋਈ ਅੰਤ ਨਹੀਂ, guru nanak ਖੁਦ ਖੁਦਾ ਹੈ। ਜਿਹੜੀ ਦੇਗ ਬਾਟੇ ਅੰਦਰ ਪ੍ਰਗਟ ਕਰਕੇ ਗੁਰੂ ਨਾਨਕ ਸਾਹਿਬ ਜੀ ਸੱਚਖੰਡ ਤੋਂ ਲੈ ਕੇ ਆਏ ਸਨ, ਦਸਤਗੀਰ ਦਾ ਪੁੱਤਰ ਉਹ ਦੇਗ ਸਭ ਵਿੱਚ ਵਰਤਾਉਂਦਾ ਹੈ। ਦੇਗ ਛਕਣ ਤੋਂ ਬਾਅਦ ਦਸਤਗੀਰ ਕਹਿੰਦਾ ਹੈ ਕਿ ਇਹ ਵਸਤ ਕਭੀ ਚਖੀ ਨਹੀਂ, ਹੇ nanak, ਇਹ ਕਿਸ ਲੋਕ ਕੀ ਹੈ? ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਇਹ ਧੁਰ ਦਰਗਾਹ ਦੀ ਵਸਤ ਹੈ। ਸੱਚਖੰਡ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਜੋ ਬਾਟੇ ਅੰਦਰ ਦੇਗ ਪ੍ਰਗਟ ਕੀਤੀ ਸੀ, ਇਹ ਉਹੀ ਦੇਗ ਹੈ ਜਿਸ ਨੂੰ ਅੱਜ ਆਪਾਂ ਕੜਾਹ ਪ੍ਰਸ਼ਾਦ ਦੇ ਨਾਮ ਨਾਲ ਜਾਣਦੇ ਹਾਂ। ਜਦੋਂ ਦਸਤਗੀਰ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਕਿ ਹੇ ਸੱਚੇ ਪਾਤਸ਼ਾਹ, ਜੇਕਰ ਇਹ ਦੇਗ ਦੁਬਾਰਾ ਬਣਾਉਣੀ ਹੋਵੇ ਤਾਂ ਗੁਰੂ ਨਾਨਕ ਸਾਹਿਬ ਜੀ ਉਸ ਕੋਲੋਂ ਖੰਡ, ਆਟਾ ਤੇ ਘਿਓ ਮੰਗਾਉਂਦੇ ਹਨ ਤੇ ਫਿਰ ਬਗਦਾਦ ਦੀ ਧਰਤੀ ਤੇ ਪਹਿਲੀ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਗਈ ਤੇ ਵਰਤਾਈ ਗਈ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।